ਉਹ ਖੂਨ ਬਦਲੇ ਜੀ ਸਾਨੂੰ ਖੂਨ ਚਾਹੀਦਾ ਏ, ਸਾਊਦੀ ਅਰਬ ਦੇ ਵਰਗਾ ਕਾਨੂੰਨ ਚਾਹੀਦਾ ਏ। ਉਹ ਖੂਨ ਬਦਲੇ ਜੀ ਸਾਨੂੰ ਖੂਨ ਚਾਹੀਦਾ ਏ, ਸਾਊਦੀ ਅਰਬ ਦੇ ਵਰਗਾ ਕਾਨੂੰਨ ਚਾਹੀਦਾ ਏ। ਉਹ ਗਲਫ ਦੇ ਸਖਤ ਕਾਨੂੰਨ ਮਿੱਤਰਾ, ਪੁੱਤ ਹੁੰਦਾ ਰਾਜੇ ਦਾ ਵੀ ਝੰਬ ਦੇਣਾ ਸੀ। ਜੇ ਇਹੋ ਜਿਹਾ ਕਾਂਡ ਕਿਤੇ ਗਲਫ 'ਚ ਹੁੰਦਾ, ਸ਼ਾਮਾਂ ਤੱਕ ਸੂਲੀ ਉੱਤੇ ਟੰਗ ਦੇਣਾ ਸੀ। ਜੇ ਇਹੋ ਜਿਹਾ ਕਾਂਡ ਸਾਊਦੀ ਅਰਬ 'ਚ ਹੁੰਦਾ, ਸ਼ਾਮਾਂ ਤੱਕ ਸੂਲੀ ਉੱਤੇ ਟੰਗ ਦੇਣਾ ਸੀ।
ਇੱਥੇ ਫਾਂਸੀ ਦੇਣੀ ਹੈ, ਇੱਥੇ ਫਾਂਸੀ ਦੇਣੀ ਹੈ, ਉਹਨੂੰ ਹੁਣੇ ਲੈ ਕੇ ਆਓ ਇੱਥੇ। ਇੱਥੇ ਲਟਕਾਓ ਉਸ ਕੰਜਰ ਨੂੰ ਜਿੱਦਾਂ ਨੇ ਮੇਰੇ ਗਲਾ ਘੋਟਿਆ ਮੇਰੀ ਧੀ ਦਾ, ਉਹਦਾ ਗਲਾ ਇੱਥੇ ਘੋਟਿਆ ਜਾਵੇ ਬਸ। ਮੈਨੂੰ ਪੁਲਿਸ ਕਿੱਦਾਂ ਜਾ ਕੇ ਉਹਨੂੰ ਲੈ ਗਈ? ਕੁੜੀ ਉੱਥੇ ਬੈਠੀ ਹੋਈ ਆ। ਇੱਥੇ ਮਾਰੋ, ਕਿੱਦਾਂ ਹਿੰਮਤ ਪੈ ਗਈ ਪੁਲਿਸ ਦੀ? ਇੱਥੇ ਮਾਰੋ ਉਹਨੂੰ। ਏ ਮੇਰੇ ਗੁਰੂ, ਮੇਰੀ ਧੀ ਨੂੰ ਇਨਸਾਫ ਦਿਓ। ਮੇਰੀ ਧੀ ਜਿੱਦਾਂ ਮਾਰੀ ਹੈ ਨਾ ਉਹਨੇ ਗਲਾ ਘੋਟ ਕੇ, ਉਹਨੂੰ ਵੀ
ਮਾਂ ਆਪਣੇ ਬੱਚੇ ਲਈ ਇਨਸਾਫ ਹੈ।
ਉਹ ਫੁੱਲਾਂ ਜਿਹੀ ਮਾਪਿਆਂ ਦੀ ਧੀ ਮਾਰਤੀ, ਉਹ ਵਸਦੀ ਸੀ ਜਿਹੜੀ ਦੁਨੀਆ ਉਜਾੜਤੀ। ਉਹ ਫੁੱਲਾਂ ਜਿਹੀ ਮਾਪਿਆਂ ਦੀ ਧੀ ਮਾਰਤੀ, ਉਹ ਵਸਦੀ ਸੀ ਜਿਹੜੀ ਦੁਨੀਆ ਉਜਾੜਤੀ। ਉਹ ਥਾਂ ਤੇ ਗੋਲੀ ਮਾਰ ਦੇਣੀ ਸੀ ਜਲਾਦ ਨੂੰ, ਥਾਂ ਤੇ ਗੋਲੀ ਮਾਰ ਦੇਣੀ ਸੀ ਜਲਾਦ ਨੂੰ, ਪਲਾਂ 'ਚ ਮੁਕਾ ਸਾਰਾ ਕੰਮ ਦੇਣਾ ਸੀ। ਜੇ ਇਹੋ ਜਿਹਾ ਕਾਂਡ ਕਿਤੇ ਅਰਬ 'ਚ ਹੁੰਦਾ, ਸ਼ਾਮਾਂ ਤੱਕ ਸੂਲੀ ਉੱਤੇ ਟੰਗ ਦੇਣਾ ਸੀ। ਜੇ ਇਹੋ ਜਿਹਾ ਕਾਂਡ ਸਾਊਦੀ ਅਰਬ 'ਚ ਹੁੰਦਾ, ਸ਼ਾਮਾਂ ਤੱਕ ਸੂਲੀ ਉੱਤੇ ਟੰਗ ਦੇਣਾ ਸੀ। ਉਹ ਖੂਨ ਬਦਲੇ ਜੀ ਸਾਨੂੰ ਖੂਨ ਚਾਹੀਦਾ ਏ, ਸਾਊਦੀ ਅਰਬ ਤੇ ਵਰਗਾ ਕਾਨੂੰਨ ਚਾਹੀਦਾ ਏ। ਉਹ ਖੂਨ ਬਦਲੇ ਜੀ ਸਾਨੂੰ ਖੂਨ ਚਾਹੀਦਾ ਏ, ਸਾਊਦੀ ਅਰਬ ਦੇ ਵਰਗਾ ਕਾਨੂੰਨ ਚਾਹੀਦਾ ਏ। ਉਹ ਗਲਫ ਦੇ ਸਖਤ ਕਾਨੂੰਨ ਮਿੱਤਰਾ, ਪੁੱਤ ਹੁੰਦਾ ਰਾਜੇ ਦਾ ਵੀ ਝੰਬ ਦੇਣਾ ਸੀ। ਜੇ ਇਹੋ ਜਿਹਾ ਕਾਂਡ ਕਿਤੇ ਅਰਬ 'ਚ ਹੁੰਦਾ, ਸ਼ਾਮਾਂ ਤੱਕ ਸੂਲੀ ਉੱਤੇ ਟੰਗ ਦੇਣਾ ਸੀ। ਜੇ ਇਹੋ ਜਿਹਾ ਕਾਂਡ ਕਿਤੇ ਯੂਰਪ 'ਚ ਹੁੰਦਾ, ਸ਼ਾਮਾਂ ਤੱਕ ਸੂਲੀ ਉੱਤੇ ਟੰਗ ਦੇਣਾ ਸੀ। ਉਹ ਲਿਖੇ Nangla ਬਰੂਹੀ ਵਾਲਾ ਖੂਨ ਖੋਲਦਾ ਏ, ਕੋਈ ਇਹਦੇ ਬਾਰੇ ਲੀਡਰ ਕਿਉਂ ਨਹੀਂ ਬੋਲਦਾ ਏ। ਉਹ ਲਿਖੇ Nangla ਬਰੂਹੀ ਵਾਲਾ ਖੂਨ ਖੋਲਦਾ ਏ, ਕੋਈ ਇਹਦੇ ਬਾਰੇ ਲੀਡਰ ਕਿਉਂ ਨਹੀਂ ਬੋਲਦਾ ਏ। ਗੁਨਾਹਗਾਰ ਆਪਣਾ ਜਾਂ ਹੋਵੇ ਕੋਈ ਬਗਾਨਾ, ਉਹ ਸ਼ੀਨਾ ਛਾਨਣੀ ਦੇ ਵਾਂਗੂ ਜਾ ਕੇ ਛੰਡ ਦੇਣਾ ਸੀ। ਜੇ ਇਹੋ ਜਿਹਾ ਕਾਂਡ ਕਿਤੇ ਅਰਬ 'ਚ ਹੁੰਦਾ, ਸ਼ਾਮਾਂ ਤੱਕ ਸੂਲੀ ਉੱਤੇ ਟੰਗ ਦੇਣਾ ਸੀ। ਜੇ ਇਹੋ ਜਿਹਾ ਕਾਂਡ ਕਿਤੇ ਯੂਰਪ 'ਚ ਹੁੰਦਾ, ਸ਼ਾਮਾਂ ਤੱਕ ਸੂਲੀ ਉੱਤੇ ਟੰਗ ਦੇਣਾ ਸੀ। ਜੇ ਇਹੋ ਜਿਹਾ ਕਾਂਡ ਕਿਤੇ ਗਲਫ 'ਚ ਹੁੰਦਾ, ਸ਼ਾਮਾਂ ਤੱਕ ਸੂਲੀ ਉੱਤੇ ਟੰਗ ਦੇਣਾ ਸੀ।